ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਬੈਂਗਣ ਦੇ ਭੜਥੇ ਦੀ ਰੈਸਪੀ ਸ਼ੇਅਰ ਕਰਨ ਲੱਗੇ ਆ। ਇਹ ਬੈਂਗਣ ਦਾ ਭੜਥਾ ਬਹੁਤ ਹੀ ਆਸਾਨੀ ਦੇ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਦੇਖੋ, ਆਪਾਂ ਨੇ ਬੈਂਗਣਾਂ ਨੂੰ ਨਾ ਤੇ ਪਾਣੀ 'ਚ ਉਬਾਲਣਾ ਹੈ, ਨਾ ਅੱਗ ਵਿੱਚ ਭੁੰਨਣਾ ਹੈ। ਬਹੁਤ ਆਸਾਨੀ ਦੇ ਨਾਲ ਨਵੇਂ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਬਣਾਉਣਾ ਦੱਸਾਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਆਪਾਂ ਹੁਣ ਬੈਂਗਣ ਦਾ ਭੜਥਾ ਬਣਾਉਣਾ ਕਰਦੇ ਹਾਂ ਜੀ ਸਟਾਰਟ। ਹਾਂਜੀ, ਇੱਥੇ ਆਪਾਂ ਨੇ ਭੜਥਾ ਬਣਾਉਣ ਦੇ ਲਈ 1 ਕਿਲੋ ਲੈ ਲਏ ਆ ਬੈਂਗਣ ਤੇ 4-5 ਲਏ ਨੇ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਟਮਾਟਰ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਹੈ। ਇਹਨਾਂ ਦਾ ਹੁਣ ਆਪਾਂ ਛਿਲਕਾ ਉਤਾਰ ਲਵਾਂਗੇ। ਇਹਨਾਂ ਨੂੰ ਆਪਾਂ ਕੋਈ ਅੱਗ ਵਿੱਚ ਨਹੀਂ ਭੁੰਨਾਂਗੇ। ਆਪਾਂ ਤੁਹਾਨੂੰ ਇੱਕ ਸੌਖੇ ਜਿਹੇ ਤਰੀਕੇ ਦੇ ਨਾਲ ਬੈਂਗਣ ਦਾ ਭੜਥਾ ਜਿਹੜਾ ਹੈ ਬਣਾਉਣਾ ਦੱਸਾਂਗੇ। ਤੇ ਇਦਾਂ ਆਪਾਂ ਛਿਲਕਾ ਇਹਦਾ ਉਤਾਰ ਲਵਾਂਗੇ। ਛਿਲਕਾ ਉਤਾਰਦੇ ਸਾਰ ਹੀ ਆਪਾਂ ਨੇ ਬੈਂਗਣਾਂ ਨੂੰ ਪਾਣੀ ਦੇ ਵਿੱਚ ਰੱਖਣਾ ਹੈ। ਇਹ ਜਲਦੀ ਕਾਲੇ ਪੈ ਜਾਂਦੇ, ਇਸ ਕਰਕੇ ਆਪਾਂ ਨੇ ਨਾਲ ਦੀ ਨਾਲ ਇਹਨਾਂ ਨੂੰ ਪਾਣੀ 'ਚ ਹੀ ਰੱਖਣਾ। ਇਦਾਂ ਨਾ ਆਪਾਂ ਨੇ ਇਹਨਾਂ ਨੂੰ ਰਫਲੀ ਜਿਹਾ ਕੱਟ ਲੈਣਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਨਾਲੇ ਵਿੱਚ ਚੈੱਕ ਕਰ ਲੈਣਾ ਹੈ, ਬੈਂਗਣ ਬਿਲਕੁਲ ਸਾਫ਼ ਨੇ। ਤੇ ਜਦੋਂ ਆਪਾਂ ਅੱਗ 'ਚ ਭੁੰਨਦੇ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ ਵਿੱਚੋਂ ਕਿਸ ਤਰ੍ਹਾਂ ਦੇ ਬੈਂਗਣ ਹੈਗੇ ਆ। ਤੇ ਇਦਾਂ ਇਹਨਾਂ ਨੂੰ ਆਪਾਂ ਰਫਲੀ ਜਿਹਾ ਕੱਟ ਲਵਾਂਗੇ। ਸਾਰੇ ਬੈਂਗਣ ਆਪਾਂ ਇਸੇ ਤਰੀਕੇ ਦੇ ਨਾਲ ਕੱਟ ਲੈਣੇ ਨੇ ਤੇ ਪਾਣੀ ਵਿੱਚ ਹੀ ਰੱਖਣੇ ਆ। ਇੱਥੇ ਦੇਖੋ, ਆਪਾਂ ਨੇ ਸਾਰੇ ਬੈਂਗਣ ਕੱਟ ਲਏ ਨੇ ਤੇ ਇਹ ਵਾਲਾ ਪਾਣੀ ਥੋੜਾ ਜਿਹਾ ਗੰਦਲਾ ਹੋ ਗਿਆ ਹੈ। ਇਹਨੂੰ ਹੁਣ ਆਪਾਂ ਕੱਢ ਦੇਵਾਂਗੇ ਤੇ ਨਾਲੇ ਬੈਂਗਣਾਂ ਨੂੰ ਇੱਕ ਵਾਰੀ ਆਪਾਂ ਹੋਰ ਧੋ ਲਵਾਂਗੇ। ਇੱਥੇ ਦੇਖੋ, ਆਪਾਂ ਨੇ ਬੈਂਗਣਾਂ ਨੂੰ ਧੋ ਲਿਆ ਹੈ ਤੇ ਪਾਣੀ ਚੇਂਜ ਕਰ ਦਿੱਤਾ ਹੈ। ਇਹਨਾਂ ਨੂੰ ਇੰਨੇ ਆਪਾਂ ਢੱਕ ਕੇ ਰੱਖ ਦਿੰਨੇ ਆ। ਹੁਣ ਜਿਹੜੇ ਆਪਣੇ ਕੋਲੇ ਆਹ ਵਾਲੇ ਟਮਾਟਰ ਨੇ, ਆਪਾਂ ਇਹਨਾਂ ਦਾ ਵੀ ਛਿਲਕਾ ਉਤਾਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਛਿਲਕਾ ਉਤਾਰ ਲੈਣਾ ਹੈ ਜੀ। ਬਹੁਤ ਵਧੀਆ ਇਸ ਤਰੀਕੇ ਦੇ ਨਾਲ ਭੜਥਾ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਸੌਖਾ ਤਰੀਕਾ ਹੈ ਜੀ। ਇਸ ਤੋਂ ਸੌਖਾ ਤਰੀਕਾ ਭੜਥਾ ਬਣਾਉਣ ਦਾ ਹੋਰ ਕੋਈ ਹੋ ਹੀ ਨਹੀਂ ਸਕਦਾ। ਦੇਖੋ, ਆਪਾਂ ਨੇ ਟਮਾਟਰਾਂ ਦਾ ਛਿਲਕਾ ਵੀ ਉਤਾਰ ਲਿਆ ਹੈ। ਇਹਨਾਂ ਨੂੰ ਵੀ ਆਪਾਂ ਨੇ ਰਫਲੀ ਜਿਹਾ ਕੱਟ ਲੈਣਾ ਹੈ। ਟਮਾਟਰ ਵੀ ਆਪਾਂ ਨੇ ਲਾਲ ਲੈਣੇ ਨੇ। ਦੇਖੋ ਜੀ, ਆਪਾਂ ਟਮਾਟਰ ਵੀ ਕੱਟ ਲਏ ਨੇ। ਇੱਥੇ ਆਪਾਂ ਨੇ ਕੁੱਕਰ ਰੱਖ ਲਿਆ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਆਪਾਂ 2-3 ਚਮਚ ਪਾ ਦੇਵਾਂਗੇ ਜੀ ਸਰੋਂ ਦੇ ਤੇਲ ਦੇ। ਇੱਧਰ ਦੇਖੋ ਜੀ, ਤੇਲ ਗਰਮ ਹੋ ਚੁੱਕਿਆ ਹੈ ਤੇ ਬੈਂਗਣ ਵੀ ਆਪਾਂ ਨੇ ਪਾਣੀ ਵਿੱਚੋਂ ਕੱਢ ਲਏ ਨੇ। ਹੁਣ ਆਪਾਂ ਇਹਨਾਂ ਨੂੰ ਪਾ ਦੇਵਾਂਗੇ ਤੇਲ ਦੇ ਵਿੱਚ। ਤੇ ਨਾਲ ਹੀ ਆਪਾਂ ਟਮਾਟਰ ਐਡ ਕਰ ਦੇਵਾਂਗੇ। ਇਹਦੇ ਵਿੱਚ ਆਪਾਂ ਅੱਧੀ ਕੁ ਚਮਚ ਪਾ ਦੇਵਾਂਗੇ ਜੀ ਨਮਕ। ਨਮਕ ਪਾਉਣ ਦੇ ਨਾਲ ਇਹ ਛੇਤੀ ਸੌਫਟ ਹੋ ਜਾਣਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਜੀ। ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦੇਵਾਂਗੇ ਬੰਦ ਤੇ ਆਪਾਂ 2 ਤੋਂ 3 ਵਿਸਲਾਂ ਲਗਵਾਵਾਂਗੇ। ਇੱਥੇ ਦੇਖੋ, 3 ਵਿਸਲਾਂ ਵੱਜ ਚੁੱਕੀਆਂ ਸੀ ਤੇ ਗੈਸ ਆਪਾਂ ਬੰਦ ਕਰ ਦਿੱਤਾ ਸੀ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰ ਲੈਂਦੇ ਆ।
ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਇਹ ਕੁਝ ਇਸ ਤਰੀਕੇ ਦੇ ਨੇ। ਇਹਦੇ ਵਿੱਚ ਪਾਣੀ ਆ ਤੇ ਹੁਣ ਆਪਾਂ ਨੇ ਨਾ ਗੈਸ ਔਨ ਕਰ ਲੈਣਾ ਏ। ਇੱਥੇ ਦੇਖੋ ਜੀ, ਗੈਸ ਆਪਾਂ ਨੇ ਔਨ ਕਰ ਲਿਆ ਏ ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਦੇਵਾਂਗੇ ਤੇ ਜਿਹੜਾ ਇਹਦੇ ਵਿੱਚ ਐਕਸਟਰਾ ਪਾਣੀ ਹੈ, ਇਹ ਵੀ ਸੁੱਕ ਜੂਗਾ। ਬਸ ਆਪਾਂ ਨੇ 5-7 ਮਿੰਟ ਇਹਨੂੰ ਇਦਾਂ ਫੁੱਲ ਸੇਕ ਦੇ ਉੱਤੇ ਪਕਾਉਣਾ ਏ। ਇਹ ਲੋ ਜੀ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਕਰ ਲਿਆ ਏ ਮੈਸ਼ ਤੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਗਾੜੇ ਵੀ ਹੋ ਗਏ ਆ ਤੇ ਇਹਨੂੰ ਨਾ ਹੁਣ ਆਪਾਂ ਪੱਕੀ ਜਾਣ ਦੇਵਾਂਗੇ। ਦੂਜੇ ਪਾਸੇ ਆਪਾਂ ਮਸਾਲਾ ਭੁੰਨਦੇ ਆ। ਉਧਰ ਦੇਖੋ ਜੀ ਕੁੱਕਰ। ਇੱਧਰ ਦੇਖੋ ਜੀ, ਆਪਾਂ ਨੇ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਆਪਾਂ ਇਹਦੇ ਵਿੱਚ 3-4 ਵੱਡੇ ਚਮਚ ਸਰੋਂ ਦਾ ਤੇਲ ਪਾ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕੜਨ ਦੇਵਾਂਗੇ। ਇੱਧਰ ਤੇਲ ਹੋ ਚੁੱਕਿਆ ਹੈ ਜੀ ਗਰਮ। ਇਹਦੇ ਵਿੱਚ ਪਾ ਦੇਵਾਂਗੇ ਆਪਾਂ 1 ਚਮਚ ਜੀਰਾ। ਇੱਥੇ ਆਪਾਂ ਜੀਰੇ ਨੂੰ ਤਿੜਕਣ ਦੇਵਾਂਗੇ। ਜੀਰਾ ਦੇਖੋ ਜੀ ਤਿੜਕ ਗਿਆ ਹੈ। ਹੁਣ ਨਾਲ ਹੀ ਪਾ ਦੇਵਾਂਗੇ ਆਪਾਂ ਇੱਕ ਪੋਥੀ ਲਸਣ ਦੀ। ਇਹਨੂੰ ਬਰੀਕ ਚੌਪ ਕਰ ਲਿਆ ਸੀ ਆਪਾਂ ਨੇ। ਇੱਥੇ ਨਾ ਆਪਾਂ ਨੇ ਲਸਣ ਨੂੰ ਜ਼ਿਆਦਾ ਨਹੀਂ ਸਾੜਨਾ, ਬਸ ਹਲਕਾ ਜਿਹਾ ਹੀ ਆਪਾਂ ਨੇ ਭੁੰਨਣਾ ਹੈ। ਹੁਣ ਆਪਾਂ ਨਾਲ ਹੀ ਪਾ ਦਾਂਗੇ ਪਿਆਜ਼। ਪਿਆਜ਼ ਇੱਥੇ ਮੈਂ 4 ਲਏ ਨੇ। 4 ਪਿਆਜ਼ ਮੈਂ ਪਾਣੀ ਵਿੱਚ ਮਤਲਬ ਕੱਟ ਲਏ ਸੀ, ਧੋ ਕੇ ਕੱਟ ਲਏ ਸੀ। ਉਸ ਤੋਂ ਬਾਅਦ ਇੱਕ ਵਾਰ ਫੇਰ ਕੱਟਣ ਤੋਂ ਬਾਅਦ ਧੋ ਲਏ ਸੀ। ਉਸ ਤੋਂ ਬਾਅਦ ਆਪਾਂ ਟੋਕਰੀ 'ਚ ਰੱਖਤੇ ਸੀਗੇ ਜੀ। ਪਿਆਜ਼ਾਂ ਨੂੰ ਹੁਣ ਆਪਾਂ ਭੁੰਨ ਲਵਾਂਗੇ। ਉਧਰ ਆਪਣੇ ਪਿਆਜ਼ ਭੁੱਜ ਰਹੇ ਨੇ ਤੇ ਇੱਧਰ ਤੁਸੀਂ ਇਹ ਵੀ ਦੇਖ ਸਕਦੇ ਹੋ ਪਹਿਲਾਂ ਨਾਲੋਂ ਗਾੜਾ ਹੋ ਚੁੱਕਿਆ ਹੈ ਤੇ ਇਹਨੂੰ ਆਪਾਂ ਮੀਡੀਅਮ ਤੇ ਰੱਖਿਆ ਹੋਇਆ ਹੈ, ਇੰਨੇ ਪੱਕੀ ਜਾਊਗਾ। ਇੱਥੇ ਨਾ ਆਪਾਂ ਨੇ ਪਿਆਜ਼ਾਂ ਨੂੰ ਨਾ ਹੀ ਬਹੁਤਾ ਜਾਲਣਾ ਹੈ, ਨਾ ਹੀ ਬਹੁਤੇ ਕੱਚੇ ਰੱਖਣੇ ਆ। ਆਪਾਂ ਨੇ ਲਾਈਟ ਜਿਹੇ ਗੋਲਡਨ ਇਹ ਕਰ ਲੈਣੇ ਆ। ਦੇਖੋ ਪਿਆਜ਼ ਥੋੜੇ ਥੋੜੇ ਮਤਲਬ ਗੋਲਡਨ ਜਿਹੇ ਹੋਣੇ ਸ਼ੁਰੂ ਹੋ ਗਏ ਆ। ਇਹਦੇ ਵਿੱਚ ਆਪਾਂ ਪਾ ਦੇਵਾਂਗੇ 3 ਹਰੀਆਂ ਮਿਰਚਾਂ ਕੱਟ ਕੇ ਤੇ ਇਹਦੇ ਵਿੱਚ ਆਪਾਂ 3 ਕੁ ਹਰੀਆਂ ਮਿਰਚਾਂ ਇਸ ਤਰ੍ਹਾਂ ਹੀ ਪਾ ਦਾਂਗੇ, ਵਧੀਆ ਲੱਗਦੀਆਂ ਨੇ ਦੇਖਣ ਦੇ ਵਿੱਚ ਤੇ ਬਾਅਦ ਵਿੱਚ ਇਹ ਭੁੱਜੀਆਂ ਜਿਹੀਆਂ ਹੋਈਆਂ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦੀਆਂ ਨੇ। ਤੁਸੀਂ ਪਾਣੀਆਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਬਸ ਹਲਕੇ ਹਲਕੇ ਜਿਹੇ ਭੁੱਜਣੇ ਸ਼ੁਰੂ ਹੋਏ ਆ, ਜ਼ਿਆਦਾ ਨਹੀਂ ਜਾਲਣੇ। ਬਸ ਆਪਾਂ ਇਹਦਾ ਕੱਚਾਪਣ ਜਿਹਾ ਖਤਮ ਕਰਨਾ ਹੈ। ਲੋ ਜੀ, ਪਿਆਜ਼ ਆਪਣੇ ਜਿੰਨੇ ਕੁ ਆਪਾਂ ਨੇ ਭੁੰਨਣੇ ਸੀਗੇ ਉਨੇ ਕੁ ਭੁੱਜ ਗਏ ਆ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਨਮਕ। ਨਮਕ ਇੱਥੇ ਆਪਾਂ ਦੇਖ ਕੇ ਪਾਣਾ ਹੈ ਕਿਉਂਕਿ ਜਦੋਂ ਆਪਾਂ ਨੇ ਬੈਂਗਣਾਂ ਨੂੰ ਉਧਰ ਕੁੱਕਰ ਵਿੱਚ ਰੱਖਿਆ ਸੀ, ਉਹਦੇ ਵਿੱਚ ਵੀ ਆਪਾਂ ਨਮਕ ਪਾਇਆ ਹੋਇਆ ਏ। ਅੱਧੀ ਕੁ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ, ਅੱਧੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਇੱਕ ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਧਨੀਆ ਪਾਊਡਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਇਹਨਾਂ ਨੂੰ ਭੁੰਨਣਾ ਹੈ ਆਪਾਂ ਨੇ ਬਸ 1 ਮਿੰਟ, ਤਾਂ ਜੋ ਜਿਹੜਾ ਹਲਦੀ ਦਾ ਕੱਚਾਪਣ ਆ ਉਹ ਖਤਮ ਹੋ ਜਾਵੇ। ਦੇਖੋ ਜੀ, ਆਪਾਂ ਨੇ 1 ਮਿੰਟ ਮਸਾਲੇ ਨੂੰ ਭੁੰਨ ਲਿਆ ਏ ਹਲਦੀ ਵਗੈਰਾ ਪਾਉਣ ਤੋਂ ਬਾਅਦ। ਤੇ ਇੱਧਰ ਤੁਸੀਂ ਇਹ ਵੀ ਦੇਖ ਸਕਦੇ ਹੋ, ਇਹ 'ਚ ਜਿਹੜਾ ਐਕਸਟਰਾ ਪਾਣੀ ਸੀ ਉਹ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਏ। ਹੁਣ ਆਪਾਂ ਬੈਂਗਣਾਂ ਤੇ ਟਮਾਟਰ ਨੂੰ ਜਿਹੜੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾਏ ਨੇ, ਉਹ ਇਸ ਮਸਾਲੇ ਦੇ ਵਿੱਚ ਕਰ ਦੇਵਾਂਗੇ ਜੀ ਐਡ।
ਲੋ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰ ਲਵਾਂਗੇ ਮਿਕਸ। ਤੇ ਸੇਕ ਆਪਾਂ ਨੇ ਇੱਥੇ ਮੀਡੀਅਮ ਜਿਹਾ ਕਰ ਦਿੱਤਾ ਹੈ। ਮੀਡੀਅਮ ਜਿਹੇ ਸੇਕ ਦੇ ਉੱਤੇ ਆਪਾਂ ਇਹਨੂੰ ਪਕਾ ਲਾਂਗੇ। 5 ਕੁ ਮਿੰਟ ਆਪਾਂ ਪਕਾਵਾਂਗੇ ਮੀਡੀਅਮ ਸੇਕ ਦੇ ਉੱਤੇ, ਤਾਂ ਜੋ ਮਸਾਲੇ ਬੈਂਗਣਾਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਰਚ ਜਾਣ ਤੇ ਟੇਸਟ ਵਧੀਆ ਆਵੇ ਭੜਥੇ ਦੇ ਵਿੱਚੋਂ। ਇੱਥੇ ਦੇਖੋ ਜੀ, ਭੜਥੇ ਨੂੰ ਆਪਾਂ ਨੇ 6 ਮਿੰਟ ਪਕਾਇਆ ਹੈ। ਇਹਨੇ ਚੰਗੀ ਤਰ੍ਹਾਂ ਦੇ ਨਾਲ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇੱਥੇ ਹੁਣ ਆਪਣਾ ਭੜਥਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ ਹੈ। ਇਹਨੂੰ ਕੱਢ ਲਵਾਂਗੇ ਜੀ ਆਪਾਂ ਇੱਕ ਡੋਂਗੇ ਦੇ ਵਿੱਚ ਤੇ ਗੈਸ ਕਰ ਦੇਵਾਂਗੇ ਆਪਾਂ ਬੰਦ। ਲੋ ਜੀ, ਆਪਾਂ ਨੇ ਭੜਥਾ ਡੋਂਗੇ ਦੇ ਵਿੱਚ ਕੱਢ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਤੇ ਬਹੁਤ ਹੀ ਟੇਸਟੀ ਭੜਥਾ ਬਣ ਕੇ ਤਿਆਰ ਹੋਇਆ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਸੌਖਾ ਤਰੀਕਾ ਹੈ ਜੀ। ਆਪਣੇ ਘਰ ਦੇ ਵਿੱਚ ਇਸ ਤਰੀਕੇ ਜ਼ਰੂਰ ਬਣਾਇਓ ਬੈਂਗਣ ਦਾ ਭੜਥਾ। ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਧਨੀਏ ਦੀ ਪੱਤੀਆਂ ਨਾਲ ਸਜਾ ਲਵਾਂਗੇ। ਬੈਂਗਣ ਦੇ ਭੜਥੇ ਦੇ ਵਿੱਚ ਜੇ ਤੁਸੀਂ ਧਨੀਆ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਇਹਦੇ ਵਿੱਚ ਸਾਨੂੰ ਥੋੜਾ ਜਿਹਾ ਘੱਟ ਧਨੀਆ ਪਸੰਦ ਆ ਬੈਂਗਣ ਦੇ ਭੜਥੇ ਦੇ ਵਿੱਚ, ਇਸ ਕਰਕੇ ਅਸੀਂ ਥੋੜਾ ਜਿਹਾ ਬਸ ਗਾਰਨਿਸ਼ ਹੀ ਕੀਤਾ ਹੈ। ਤੇ ਕਿਸ ਤਰ੍ਹਾਂ ਲੱਗੀ ਤੁਹਾਨੂੰ ਸਾਡੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।